Navjot Singh Sidhu ਉੱਤੇ ਅਨੁਸ਼ਾਸਨ ਦੇ ਅਧੀਨ ਕਾਰਵਾਈ ਕਰਨ ਦੇ ਸਵਾਲ ਉੱਤੇ ਦੇਵੇਂਦਰ ਯਾਦਵ ਫਸਦੇ ਨਜ਼ਰ ਆ ਰਹੇ ਨੇ। ਪੰਜਾਬ ਮਾਮਲਿਆਂ ਦੇ ਕਾਂਗਰਸੀ ਆਗੂ ਦੇਵੇਂਦਰ ਯਾਦਵ ਪੰਜਾਬ ਆਉਂਦੇ ਨੇ, ਪੰਜਾਬ ਦੀ ਕਾਂਗਰਸ ਪਾਰਟੀ ਦੇ ਨਾਲ ਮੀਟਿੰਗਸ ਕਰ ਰਹੇ ਹੁੰਦੇ ਨੇ, ਪੰਜਾਬ ਦੇ ਵਿੱਚ ਕਾਂਗਰਸੀ ਹਾਲਾਤਾਂ ਦੀ ਪੜਚੋਲ ਕਰ ਰਹੇ ਹੁੰਦੇ ਨੇ, ਪਰ ਉਸੇ ਦਰਮਿਆਨ ਪੰਜਾਬ ਅੰਦਰ ਕਾਂਗਰਸ ਅੰਦਰ ਇੱਕ ਵੱਡੀ ਹਿਲਜੁਲ ਮੱਚੀ ਹੋਈ ਹੁੰਦੀ ਹੈ ਔਰ ਉਸੇ ਦੇ ਚੱਲਦੇ ਮੀਟਿੰਗਸ ਦੇ ਵਿੱਚ ਜ਼ਿਕਰ ਵੀ ਹੁੰਦਾ ਹੈ। ਪਰ ਹੁਣ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਕੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਹੋਵੇਗੀ, ਕਿਉਂਕਿ ਜਿਵੇਂ ਕਿ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਸੀ ਕਿ ਜਿਹੜਾ ਕੋਈ ਵੀ ਅਨੁਸ਼ਾਸਨ ਭੰਗ ਕਰੇਗਾ, ਜਿਹੜਾ ਕੋਈ ਵੀ ਪਾਰਟੀ ਦੇ ਅਨੁਸ਼ਾਸਨ ਦੇ ਵਿੱਚ ਅੜਿੱਕਾ ਬਣੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਭਾਵੇਂ ਉਹ ਸਿੱਧੂ ਹੋਵੇ ਭਾਵੇਂ ਕੋਈ ਹੋਰ ਹੋਵੇ। ਔਰ ਸਾਫ਼ ਤੌਰ ਦੇ ਉੱਤੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਹੋਣ ਦੇ ਸਵਾਲ ਉੱਤੇ ਦੇਵੇਂਦਰ ਯਾਦਵ ਆਪਣਾ ਜਵਾਬ ਦਿੰਦੇ ਨਜ਼ਰ ਤਾਂ ਜ਼ਰੂਰ ਆਏ ਨੇ, ਪਰ ਕਿਤੇ ਨਾ ਕਿਤੇ ਉਹ ਇਹਨਾਂ ਸਵਾਲਾਂ ਦੇ ਵਿੱਚ ਉਲਝਦੇ ਜ਼ਿਆਦਾ ਨਜ਼ਰ ਆਏ ਨੇ। ਦੇਵੇਂਦਰ ਯਾਦਵ ਨੂੰ ਪੱਤਰਕਾਰ ਸਵਾਲ ਪੁੱਛਦੇ ਨੇ ਕਿ ਕੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਹੋਵੇਗੀ, ਤੇ ਉਸ ਉੱਤੇ ਦੇਵੇਂਦਰ ਯਾਦਵ ਦਾ ਇਹ ਬਿਆਨ ਤਾਂ ਜ਼ਰੂਰ ਆਉਂਦਾ ਹੈ ਕਿ ਅਨੁਸ਼ਾਸਨ ਭੰਗ ਕਰਨਾ ਹਰਗਿਜ਼ ਨਹੀਂ ਸਵੀਕਾਰਿਆ ਜਾਵੇਗਾ ਤੇ ਬੇਹੱਦ ਗਲਤ ਗੱਲ ਹੈ। ਔਰ ਉਸੇ ਦੇ ਚੱਲਦੇ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਕੀ ਕਾਰਵਾਈ ਹੋਵੇਗੀ, ਤੇ ਦੇਵੇਂਦਰ ਯਾਦਵ ਕਿਤੇ ਨਾ ਕਿਤੇ ਅੜਦੇ ਜ਼ਰੂਰ ਨਜ਼ਰ ਆਏ ਨੇ। ਦੇਵੇਂਦਰ ਯਾਦਵ ਇਹ ਤਾਂ ਜ਼ਰੂਰ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਪਹਿਲਾਂ ਗੱਲਬਾਤ ਹੋ ਚੁੱਕੀ ਸੀ, ਉਹਨਾਂ ਦੇ ਪ੍ਰੋਗਰਾਮਸ ਪ੍ਰੀ ਪਲੈਨਡ ਸੀਗੇ, ਜਿਵੇਂ ਕਿ ਨਵਜੋਤ ਸਿੰਘ ਸਿੱਧੂ ਨੇ ਵੀ ਦਾਅਵਾ ਕੀਤਾ ਆ, ਪਰ ਉਸ ਦੇ ਬਾਵਜੂਦ ਵੀ ਪੱਤਰਕਾਰ ਦੇ ਸਵਾਲ ਦਾ ਸਹੀ ਜਵਾਬ ਸ਼ਾਇਦ ਦੇਵੇਂਦਰ ਯਾਦਵ ਨਹੀਂ ਦੇ ਸਕੇ, ਕਿਉਂਕਿ ਇੱਕ ਪਾਸੇ ਤਾਂ ਕਾਂਗਰਸ ਦੇ ਬਾਕੀ ਜਿਹੜੇ ਲੀਡਰ ਨੇ ਉਹ ਇਹ ਦਾਅਵੇ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਵੱਖਰੀਆਂ ਰੈਲੀਆਂ ਕਰ ਰਹੇ ਨੇ, ਅਨੁਸ਼ਾਸਨ ਭੰਗ ਕਰ ਰਹੇ ਨੇ ਔਰ ਅਨੁਸ਼ਾਸਨ ਭੰਗ ਕਰਨ ਵਾਲੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਸ ਚੀਜ਼ ਦੇ ਦਾਅਵੇ ਕੀਤੇ ਜਾ ਰਹੇ ਨੇ। ਪਰ ਦੇਵੇਂਦਰ ਯਾਦਵ ਦਾ ਇਸ ਉੱਤੇ ਕੀ ਸਟੈਂਡ ਸੀ, ਉਹ ਕੀ ਬੋਲੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
एक दिन जिस दिन हमारी पहली मीटिंग थी, निश्चित ही कुछ प्रोग्राम्स सिद्धू साहब के पहले से लगे हुए थे, उन्होंने मेरे से इजाजत लेके वो उस मीटिंग में गए हैं। उसके पश्चात हमारी पुनः दोबारा से चर्चा हुई है। तो मुझे लगता है कि ऐसे कोई डिफरेंसेस, जैसे मैंने कहा हमारे यहाँ डेमोक्रेसी है, सब अपनी अपनी बात करेंगे। कांग्रेस पार्टी को मजबूत सब करना चाहते हैं, अपने अपने तरीके से करना चाहते हैं। निश्चित ही सबको उसको स्पेस दिया जाता है, लेकिन अनुशासन बहुत महत्वपूर्ण है। आने वाले समय में आप देखेंगे जिसको छोटी मोटी कोई अगर बात है भी, उसको हम संज्ञान ले रहे हैं। मैंने कहा कि अभी हमारी सबसे चर्चा हुई है, निश्चित ही संगठन के विरुद्ध कार्रवाई करेगा, चाहे वो छोटा कार्यकर्ता है चाहे वो बड़े से बड़ा नेता है, उसके खिलाफ कार्रवाई होगी।
Subscribe to One India channel and never miss an update.